ਰੋਜ਼ ਚੋਰੀ ਹੁੰਦੀ ਬੈਟਰੀ ਚੋਰੀ ਹੁੰਦੀ ਹੈ ਤੇਲ ਚੋਰੀ ਹੁੰਦਾ ਗੱਡੀਆਂ ਜੋ ਸਭ ਕੁਝ ਚੋਰੀ ਹੁੰਦਾ ਕੁਝ ਦਾ ਹੀ ਕੋਈ ਨਹੀਂ ਇੱਥੇ ਜਦੋਂ ਕਮੇਟੀ ਘਰ ਖੁਸ਼ੀਏ ਤੋਂ ਆਉਂਦੇ ਅਸੀਂ ਅਸੀਂ ਪਰਜੀ ਲੈਂਦੇ ਆ ਤੁਹਾਡੇ ਇੱਥੇ ਅੰਡੇ ਦੀ ਇੰਨਾ ਕਦੋਂ ਸਸਿਆ ਜਾ ਰਿਹਾ ਕਿ ਸਾਡਾ ਤੇਲ ਜੀ ਨਹੀਂ ਹੋਇਆ ਠੀਕ ਹੈ ਜੀ ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ ਜਿਸ ਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ ਚ ਬਿਕਨ ਪਾਇਆ ਸੀ ਜਿਹੜੇ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ ਇਹ ਤੁਸੀਂ ਨਾਲ ਉਹਦਾ ਕਰੈਕਟਰ ਤੇ ਖਾਤੇ ਪੈ ਗਿਆ ਉਹ ਜਿਹੜਾ ਵਾ 500 ਰੁਪਏ ਜੋ ਦਿਹਾੜੀ ਜਾਂ ਤੇ ਤੀਰ ਪਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਫਤੂ ਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਗੱਲ ਤੋਂ ਚੱਲ ਰਿਆ ਸੀ ਜੋ ਦਿਨ ਤੋਂ ਕਿ ਸਾਡੀਆਂ ਰਾਤ ਬੱਸਾਂ ਦੇ ਨਾਲ ਬਿਛੇੜ ਸ਼ਰ ਕਰ ਰਿਹਾ ਹੈ ਸ਼ਹਿਰ ਦੀ ਜਗੜਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਤੁਸੀਂ ਜੇ ਪਰਚੀ ਕਰ ਦਿਓ ਤੇ ਸਾਨੂੰ ਚੌਂਕੀਦਾਰ ਵੀ ਦਿਓ ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੀ ਚੌਂਕੀਦਾਰ ਲੱਗੇ ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੁਝ ਅਜੀ ਤਕਰਾਅ ਸੀਗਾ ਸੀ ਇੰਨੀ ਕਿ ਇਹਨਾਂ ਦੀ ਮਿਹਰਬਾਨੀ ਜ਼ਰੂਰ ਆ ਕਿ ਜਦੋਂ ਮਰਜ਼ੀ ਆ ਕੇ ਤੇ ਪਰਚੀ ਵਧਾ ਦੇ ਹੁਣ ਇੱਥੇ ਤੇ ਕੋਈ ਇਹਨਾਂ ਕੋਲ ਸੂਤ ਤੇ ਕੋਈ ਹੈ ਨਹੀਂ ਦੂਜੇ ਨੰਬਰ ਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰ ਸਰੇ ਜਿਹੜਾ ਮਰਜ਼ੀ ਗੱਡੀ ਬੂਹੇ ਗੱਡੀ ਖਲਾਰ ਜਾਂਦਾ ਜਾਂ ਕੋ ਗੱਡੀ ਫਸ ਜਾਂਦੀ ਆ ਕੋਈ ਗੱਲਬਾਤ ਹੋ ਜਾਂਦੀ ਆ ਉਹ ਵੀ ਡਰਾਈਵਰ ਟਰੈਕਟਰ ਪੈਸੇ ਭੰਗ ਪਰ ਡਰਾਈਵਰਾਂ ਗ੍ਰੈਂਟਰਾਂ ਦੇ ਨਾਂ ਤੇ ਪੈਸੇ ਭੰਗ ਲਏ ਆ ਨਾਮ ਦੱਸ ਦੇ ਭਰੀਏ ਮੇਰੇ ਅੰਮ੍ਰਿਤ ਕਾਲੋਂ ਕਾਲੋਂ ਬਾਤ ਚੱਲਦੀ ਮੇਰੀ ਮਿੰਨੀ ਬਾਤ ਚੱਲਦੀ ਆ ਕੀ ਹੋਇਆ ਕੀ ਅੱਜ ਅੱਡਾ ਬੰਦ ਕਰਤਾ ਸੀ ਡੇਰਾ ਬਾਬਾ ਨਾਲ ਚੱਲਦੀ ਬੱਸ ਅੱਜ ਅੱਡਾ ਬੰਦ ਕਰਤਾ ਕੀ ਵਜ੍ਹਾ ਆਗੀ ਇਹ ਪਾਜੀਏ ਦੇ ਰੋਜ਼ ਚੋਰੀ ਹੁੰਦੀ ਬੈਟਰੀ ਚੋਰੀ ਹੁੰਦੀ ਤੇਲ ਚੋਰੀ ਹੁੰਦਾ ਗੱਡੀਆਂ 'ਚ ਸਭ ਕੁਝ ਚੋਰੀ ਹੁੰਦਾ ਪੁੱਛਦਾ ਹੀ ਕੋਈ ਨਹੀਂ ਇੱਥੇ ਜਦੋਂ ਕਮੇਟੀ ਘਰ ਖੁਸ਼ੀਏ ਤੋਂ ਆਉਂਦੇ ਅਸੀਂ ਆਹ ਦੀ ਪਰਜੀ ਲੈਂਦੇ ਆ ਤੁਹਾਡੇ ਇੱਥੇ ਅੰਡੇ ਦੀ ਜਗਾ ਦੀ ਤੇ ਬੈਟਰੀਆਂ ਚੋਰੀ ਹੁੰਦੀਆਂ ਤੇਲ ਚੋਰੀ ਹੁੰਦਾ ਬੜੀਆਰੀ ਤਿੰਨ ਵਾਰੀ ਤੇ ਮੇਰੀ ਗੱਡੀਆਂ 'ਚ ਹੋਇਆ ਤੇ ਕਦੀ ਸ਼ਿਕਾਇਤ ਨਹੀਂ ਕੀਤੀ ਕੋਈ ਇੰਨੀ ਬੜੀ ਅਰੀ ਉਹ ਆਉਂਦੇ ਆਂ ਜਗਾਹ ਦੀ ਪਰਚੀ ਲੈਣੇ ਆ ਕੋਈ ਇਥੇ ਕਹਿੰਦੀ ਆ ਕੀ ਮੰਨ ਕਰਦੇ ਆ 2000 ਰੁਪਏ ਦੇ ਨੇ ਕਰਦੇ ਵੀ ਆਡਾ ਪੂਰੀ ਜਾਏ ਇਹ ਵਾਲੀ ਵਾਸਤੇ ਰੱਖੇ ਜੀ ਪਰਚੀ ਲੈਂਦੇ ਆ ਯਾਰ ਜਗਾਹ ਦੀ ਪਰਚੀ ਲੈਂਦੇ ਜਗਾਹ ਦੀ ਪਰਚੀ ਲੈਂਦੇ ਸਾਡੇ ਪਰਵਤ ਭਾਜੀ ਗੱਲਾਂ ਕਰਨਾ ਜੋ ਮੱਦੀ ਕਰੀ ਜਾਓ ਜੋ ਮੱਦੀ ਦੱਸੀ ਜਾਓ ਇਹਨਾਂ ਦੀ ਜਿੰਨੀ ਵਾਰ ਮੇਰੇ ਨਾਲ ਗੱਲਬਾਤ ਹੋ ਗਈ ਆ ਜੇ ਅੱਜ ਹੀ ਬੰਦੇ ਰੱਖ ਦਿੱਤੇ ਆ ਸਵੇਰੇ ਬੰਦੇ ਆ ਜਾਣੇ ਆ ਇੱਥੇ ਕੋਈ ਬੰਦਾ ਨਹੀਂ ਆਉਂਦਾ ਇਹਨਾਂ ਦੀ ਸਾਡੀ ਕੋਈ ਜੁਨੀਅਨ ਦੀ ਮੀਟਿੰਗ ਹੋਈ ਇਹਨਾਂ ਨੇ ਕਹੇ 50000 ਰੁਪਏ ਸਾਡੇ ਦੇ ਖਰਚਾ ਹਜੇ ਤੱਕ ਕੋਈ ਅੱਡੇ ਦਾ ਕੋਈ ਸਹਾਰਾ ਨਹੀਂ ਆਇਆ ਕੋਈ ਕੋਈ ਸਹਾਰਾ ਨਹੀਂ ਸਾਡੇ ਵੱਲੋਂ ਹੈਗੀ ਨਾ ਸਾਡੇ ਕੋਲ ਬਹਿਣ ਦੀ ਜਗ੍ਹਾ ਨਾ ਸਾਡੇ ਕੋਲ ਥਣ ਦੀ ਜਗ੍ਹਾ ਮੀਂਹ ਪੈਂਦਾ ਤੇ ਬਾਹਰ ਅਸੀਂ ਭੇਜਦੇ ਫਿਰਦੇ ਹਾਂ ਸ਼ਤਾਨਾਂ ਦੀਆਂ ਝੋਟੀਆਂ ਫੋਟੀਆਂ ਤੇ ਪੱਤੀ ਇਹਨਾਂ ਦੀ 130 ਰੁਪਏ ਆ ਉਹ ਵੀ ਅੱਜ ਨਾਲ ਵਧਾਈ ਇਹ ਕਹਿ ਗਏ ਕਾਕੇ ਨਾ ਨੇ ਹਟਾ ਗੱਲ ਬਾਤ ਹੋਈ ਆ ਸਾਨੂੰ ਸਾਨੂੰ ਸੂਤ ਦੇਾਂਗੇ ਸਾਨੂੰ ਕੋਈ ਸੂਤ ਨਹੀਂ ਅਜੇ ਤੱਕ ਮੇਰੀ ਇੰਨੀ ਕੇ ਇਹਨਾਂ ਦੀ ਮਿਹਰਬਾਨੀ ਜਰੂਰ ਆ ਕਿ ਜਦੋਂ ਮਰਜ਼ੀ ਆਗੇ ਤੇ ਪਰਚੀ ਵਧਾ ਦੇ ਤੀ ਦਾ 50 ਕੀਤੇ ਮਤਲਬ ਇਹਨਾਂ ਦੀ ਪਰਚੀ 10 ਰੁਪਏ ਹੀ ਸਰਵਸ ਸਿੰਘ ਉਹ ਜਿਹੜੀ ਇਹਨਾਂ ਦੀ ਪਰਚੀ ਆ 50 ਰੁਪਏ ਜਾਣ ਦੀ ਤੇ ਆਉਣੀ ਪਹਿਲੋਂ ਕੋਈ ਪੱਤੀ ਇੱਥੇ ਜਿਹੜੀ ਸਿਰਫ 10 ਰੁਪਏ ਹੁੰਦੀ ਸੀ ਹੁਣ ਇੱਕ ਜੇ ਦੇ ਕੋਈ ਇਹਨਾਂ ਕੋ ਸੂਤ ਤੇ ਕੋਈ ਹੈ ਨਹੀਂ ਰੋਜਾਂ ਦੇ ਮੱਤੇ ਤੁਸੀਂ ਵੇਖੋ ਜਾਮ ਲੱਗੇ ਆ ਚਾਰ ਸਵੇਰੇ ਜਿਹੜਾ ਮਰਜੀ ਗੱਡੀ ਬੂਹੇ ਗੱਡੀ ਘਲਾਰ ਜਾਂਦਾ ਜਾਂ ਕੋ ਗੱਡੀ ਫੱਜ ਜਾਂਦੀ ਆ ਕੋਈ ਗੱਲਬਾਤ ਹੋ ਜਾਂਦੀ ਆ ਉਹ ਵੀ ਡਰਾਈਵਰ ਕੈਨਕਟਰ پیسے ਭੰਨ ਪਰ ਡਰਾਈਵਰਾਂ ਕੈਨਕਟਰਾਂ ਦੇ ਨਾਂ ਤੇ پیسے ਭੰਨ ਲਏ ਆ ਹੁਣ ਇਹ ਜਿਹੜੇ ਗਰੀਬ ਬੰਦੇ ਦਾ ਤੇਲ ਨਿਕਲ ਗਿਆ ਵਾ ਇਹ ਜਿਹੜਾ ਹਾਂ ਕੈਨਕਟਰ ਦੇ ਖਾਤੇ ਪੈ ਗਿਆ ਉਹ ਜਿਹੜਾ ਵਾ 500 ਰੁਪਏ ਜੋ ਦਿਹਾੜੀ ਜਾਂ ਤੇਲ ਪਾਊਗਾ ਤੇ ਜਾਂ ਆਪਣਾ ਘਰ ਦੇ ਬੱਚੇ ਪੱਤੂ ਤੇ ਸਵੇਰੇ ਇਹਨਾਂ ਦੀ ਗੱਲਬਾਤ ਹੋਈ ਆ ਇਹਨਾਂ ਨੇ ਕਿਹਾ ਵੀ ਹਾੜਾ ਕੋਈ ਜੁਮੇਰੀ ਨਹੀਂ ਬੰਦੀ ਕੋਈ ਹਾੜਾ ਕੋਈ ਮਤਲਬ ਨਹੀਂ ਇਹਨਾਂ ਵੱਲੋਂ ਕਿਹਾ ਗਿਆ ਜੀ ਸੜੀ ਇਹ ਕਮੇਟੀ ਵੱਲੋਂ ਕਿਹਾ ਗਿਆ ਜੀ ਜਿਹੜੇ 25 ਬੰਦੇ ਬਦਲੀ ਕੱਢਦੇ ਜਿਹੜੇ ਇਹਨਾਂ ਨੇ ਇਹ ਗੱਲ ਕਹੀ ਰਹੀ ਆ ਵੀ ਹਾੜੀ ਕੋਈ ਜੁਮੇਰੀ ਨਹੀਂ ਬੰਦੀ ਤੇ ਅੱਜ ਤੋਂ 1 ਮਹੀਨਾ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ 3 ਬੰਦੇ ਰੱਖ ਦਿੱਤੇ ਮਰਜ਼ਾ ਜਦੋਂ ਮਰਜੀ ਬਾਅਦ ਸਵਾਲ ਕਰ ਸਕਦੇ ਆ ਮੈਨੂੰ ਅੱਜ ਤੋਂ 3 ਮਹੀਨੇ ਪਹਿਲਾਂ ਕਹਿੰਦੇ ਵੀ ਅਸੀਂ 2 ਬੰਦੇ ਰੱਖ ਦਿੱਤੇ ਆ ਕਾ ਦਿਨ ਸਤੇ ਰੱਖੇ ਰਾਤ ਨਾਈਟ ਤੇ ਚੌਕੀਦਾਰ ਲੱਭਾ ਵੀ ਚੌਕੀਦਾਰ ਨਹੀਂ ਕੋਈ ਚੌਕੀਦਾਰ ਨਹੀਂ ਆ ਜੀ ਹਵਾ ਦੇ ਵਿੱਚ ਹੀ ਆ ਹਵਾ ਜੀ ਆ ਜੀ ਕੁਛ ਨਹੀਂ ਅੱਜ ਹੋਈ ਤੇ ਫੋਨ ਗਿਆ ਮੈਨੂੰ ਇਥੋਂ ਇਨਸਪੈਕਟਰ ਦਾ ਤੇ ਮੈਂ ਡਾਕਟਰ ਹਸਨ ਜੀ ਨਾਲ ਗੱਲ ਕੀਤੀ ਇਹਨਾਂ ਵੱਤੋਂ ਜਾ ਸੱਸਿਆ ਜਾ ਰਿਹਾ ਹੈ ਕਿ ਸੜਕਾਂ ਤੇ ਜੜੀ ਹੋਇਆ ਠੀਕ ਹੈ ਜੀ ਤੇ ਇਹਨਾਂ ਨੇ ਰਸਤਾ ਬੰਦ ਕਰਤਾ ਸੀ ਜਿਸ ਦੇ ਨਾਲ ਸਰਕਾਰੀ ਜਿਹੜੀ ਇਨਕਮ ਹੈ ਉਹਦੇ ਚ ਬਕਨ ਪਾਇਆ ਰਿਹਾ ਸੀ ਤੇ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਰਸਤਾ ਖੋਲੋ ਸਾਡਾ ਸਾਡੀਆਂ ਗੱਡੀਆਂ ਚੱਲਣ ਤੇ ਪਤੀਆਂ ਜਿਹੜੀਆਂ ਉਹ ਗੱਡੀਆਂ ਜਾਣ ਤੇ ਜੋ ਵੀ ਫੈਸਲਾ ਤੁਸੀਂ ਡਿਟਰਨ ਦੇ ਵਿੱਚ ਲਿਖ ਕੇ দাও ਜੋ ਤੁਹਾਡੀ ਫੌਮਾਂ ਵਿੱਚ ਉੱਥੇ ਸਾਹਮਣੇ ਗੱਲ ਕਰਾ ਦਿੰਦੇ ਹਾਂ ਸਿਸਟਮ ਅੰਦਰ ਸਾਹਮਣੇ ਸਾਹਮਣੇ ਜੋ ਵੀ ਇਹਨਾਂ ਦੀ ਪ੍ਰੋਬਲਮ ਹੈਗੀ ਉਹ ਸਰ ਇਹ ਮੰਗ ਹੈ ਕਿ ਰਾਤ ਨੂੰ ਚੌਕੀਦਾਰ ਚਾਹੀਦਾ ਬਾਕੀ ਚੌਕੀਦਾਰ ਕੋਈ ਨਹੀਂ ਰੱਖੇ ਰਿਹਾ ਤੇ ਨਹੀਂ ਉਹ ਤੇ ਹੁਣ ਇਹ ਆ ਨਾ ਕਿ ਕੱਸਣਗੇ ਉੱਥੇ ਆਣਗੇ ਤੇ ਜੂਰ ਨਹੀਂ ਹੋਏਗਾ ਜੇ ਚੌਕੀਦਾਰ ਨਾ ਤੇ ਚੌਕੀਦਾਰ ਵੀ ਲਾਇਆ ਜਾਏਗਾ ਭਾਈ 2-3 ਮਹੀਨਿਆਂ ਤੋਂ ਮੰਗ ਕਰ ਰਹੇ ਆ ਇਹਦੇ ਜਾਣ ਵਾਲੇ ਸਮੇਂ ਦੇ ਵਿੱਚ ਜਿਪ ਜੀ ਰੱਖਾਂਗੇ ਜਰੂਰ ਠੀਕ ਹੈ ਸੁਗਨ ਬੱਸ ਸਟੈਂਡ ਦੇ ਉੱਤੇ ਇੱਥੇ ਲਾਇਆ ਵਾ ਉਹ ਐਸ ਵਕਤ ਜੁਕੀ ਦਿਖਾ ਜਾਂਦੀ ਨਹੀਂ ਤੇ ਕੱਬ ਲਿਆ ਗੱਡੀ ਮੈਂ ਉੱਥੋਂ ਦਸਤੂ ਮਾਰ ਲਿਆ ਵਾ ਆਂਡਰ ਟੇਕ ਕਰਾਂਗੇ ਆਪਾਂ ਇਹ ਮੋਟੇ ਕਰਾਂਗੇ ਤੁਹਾਨੂੰ ਦੱਸਾਂਗੇ ਤੁਹਾਨੂੰ ਦੱਸਾਂਗੇ ਸਾਦ ਨੂੰ ਦੱਸਾਂਗੇ ਉਹਨੇ ਕਾਲ ਚ ਲਿਆ ਹੁੰਦਾ ਤੇ ਲਾਵਾ ਦੇ ਜੋ ਵੀ ਕਮੀਆਂ ਪਈਆਂ ਇੱਕ ਆਪਣਾ ਨਾਮ ਤਾਂ ਡੈਡੀਕੇਸ਼ਨ ਦੱਸ ਦਿਓ ਜੀ ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਸੁਗਨ ਗ੍ਰੇਟ ਟੂ ਕਾਰਪੋਰੇਸ਼ਨ ਹਾਂ ਜੀ ਮੈਂ ਸਬ ਇੰਸ펙ਟਰ ਜਗਤਾਰ ਸਿੰਘ ਚਾਰ 24 ਸਬ ਬੱਸ ਸਟੈਂਡ ਬਟਾਲਾ ਸਾਡੀ ਕੋਈ ਨਿੱਜੀ ਕੰਪਨੀ ਦੀਆਂ ਬੱਸਾਂ ਦਾ ਕਾਰਪੋਰੇਸ਼ਨ ਵਾਲਿਆਂ ਦੇ ਨਾਲ ਇਸ ਦਿਨ ਤੋਂ ਚੱਲ ਰਿਹਾ ਸੀ ਜੋ ਦਿਨ ਤੋਂ ਕਿ ਸਾਡੀਆਂ ਰਾਤ ਬੱਸਾਂ ਦੇ ਨਾਲ ਵੀ ਛੇੜਛਾੜ ਕਰ ਰਿਹਾ ਹੈ। ਸ਼ੈੜ ਡੀਆ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਤੁਸੀਂ ਜੇ ਪਰਚੀ ਕੱਢ ਦਿਓ ਤੇ ਸਾਨੂੰ ਚੌਂਕੀਦਾਰ ਵੀ ਦਿਓ ਸਾਡੀ ਰਾਤ ਦੀ ਨਿਗਰਾਨੀ ਜਿਹੜੀ ਗੱਡੀਆਂ ਦੇ ਚੌਂਕੀਦਾਰ ਲੱਗੇ। ਉਹ ਇਸ ਤਰ੍ਹਾਂ ਦਾ ਲੈ ਕੇ ਇਹਨਾਂ ਦਾ ਕੁਝ ਜਿਹੀ ਟਕਰਾਅ ਸੀਗਾ ਫਿਰ ਸਾਡੇ ਕੋਲ ਆਈ ਇਹਨਾਂ ਕੰਪਲੇਂਟ ਦਰਜ ਕਰਵਾਈ ਹੈ। ਉਹ ਦੁਰੰਤਮ ਟਾਈਮ ਦਿੱਤਾ ਉਹ ਆ ਬੈਠ ਕੇ ਆਪਾਂ ਦਾ ਹੱਲ ਕਰੀਏ। ਇੱਕ ਚੀਜ਼ ਨੂੰ ਨਾਉ ਲਾਹੌਰ ਕਿਹਾ ਗਿਆ ਵਾ ਕਿ ਹਾਂ ਬਸ ਸਟੈਂਡ ਦੇ ਵਿੱਚ ਪੁਲਿਸ ਚੌਂਕੀ ਵੀ ਹੈਗੀ ਹੈ ਪਰ ਫਿਰ ਵੀ ਕਿਤੇ ਨਾ ਕਿਤੇ ਸਾਡੇ ਬਸਾਂ ਤੋਂ ਤੇਲ ਨਿਕਲਦਾ ਰਿਹਾ ਵਾ ਦੇਖਿਓ ਜੀ ਹੁਣ ਸਾਰੇ ਡਿਸਟ੍ਰਿਕਟ ਦੀਆਂ ਜਾਂ ਦਸਾਂ ਨਿੱਜੀ ਕੰਪਨੀ ਇਸੇ ਸਾਰੇ ਖੜਦੀਆਂ ਨੇ ਇਹ ਤਾਂ ਥੋੜੀ ਨਗਰ ਨਿਗਮ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਰਾਤ ਜਿਹੜਾ ਪ੍ਰਾਈਵੇਟ ਚੌਕੀਦਾਰ ਲਾਵੇ ਜੇ ਕੋਈ ਸ਼ੇਡ ਸ਼ੈਡ ਕਰਦਾ ਜਾਂ ਕੋਈ ਸਾਲਪਰਸਨ ਨਜ਼ਰ ਆਉਂਦਾ ਬਾਹਰ ਤੇ ਸਾਡੇ ਨਾਲ ਤਾਲਮਿਲ ਕਰੇ ਹੁਣ ਕੱਲੀ ਕੱਲੀ ਗੱਡੀ ਦੀ ਨਿਗਰਾਨੀ ਕਰਨੀ ਜਾਂ ਇਸ ਤਰ੍ਹਾਂ ਦਾ ਜਿਹੜਾ ਪੁਲਿਸ ਦੇ ਵਾਸਤੇ ਇਨੀ ਸਟਰੈਂਥ ਨਹੀਂ ਆ ਸਾਡੇ ਕੋਲ ਪ੍ਰਾਈਵੇਟ ਜਿਹੜਾ ਚੌਕੀਦਾਰ ਹੈ ਨਾਈਟ ਦਾ ਉਹ ਲੱਗਣਾ ਜ਼ਰੂਰੀ ਆ ਨਗਰ ਨਿਗਮ ਦੇ ਨਾਲ ਅਸੀਂ ਤਾਲਮਿਲ ਕਰਦੇ ਹਾਂ ਉਹ ਸ਼ਿਸ਼ਵਾਸ਼ ਕਰਦੇ ਹਾਂ